ਸਾਸੀ ਗਾਜ ਜੀ ਸਾਰਿਆਂ ਨੂੰ ਤੁਸੀਂ ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਮੈਰਿਜ ਪੈਲਸ ਦੇ ਵਿੱਚ ਝਗੜੇ ਦੀ ਵੀਡੀਓ ਸਾਹਮਣੇ ਆਈ ਸੀ ਜਦੋਂ ਮਾਡਲ ਤੇ ਡਾਂਸਰ ਸਿਮਰ ਸੰਧੂ ਦੇ ਉੱਪਰ ਗਲਾਸ ਸੁੱਟਣ ਦੀ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਸੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਉਸ ਤੋਂ ਬਾਅਦ ਮੀਡੀਆ ਦੇ ਸਾਹਮਣੇ ਆਉਂਦੀ ਹੈ ਇਹ ਮਾਡਲ ਵਕ ਵਕ ਅਧਾਰਿਆਂ ਨੂੰ ਇੰਟਰਵਿਊ ਦਿੱਤੀ ਜਾਂਦੀ ਹੈ ਜਿਸ ਵਿੱਚ ਆਪਣਾ ਪੱਖ ਰੱਖਿਆ ਜਾਂਦਾ ਉਸ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਇੱਕ ਸ਼ਖਸ ਦੇ ਉੱਪਰ ਜੋ ਕਿ ਬਾਚੀਵਾੜਾ ਦਾ ਰਹਿਣ ਵਾਲਾ ਸੀ ਸੋ ਜਗਰੂਤ ਸਿੰਘ ਉਸ ਉੱਪਰ ਐਫ ਆਈ ਆਰ ਦਰਜ ਹੁੰਦੀ ਉਸ ਤੋਂ ਬਾਅਦ ਇਸ ਮਸਲੇ ਨੇ ਹੁਣ ਇੱਕ ਨਵਾਂ ਮੋੜ ਲਿਆ ਇਸ ਕੇਸ ਨੇ ਇੱਕ ਨਵਾਂ ਮੋੜ ਲਿਆ ਕਿ ਪੰਜਾਬ ਬੀ ਜੇ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਔਰ ਆਰਟਿਸਟ ਲੜਕੀਆਂ ਦੀ ਜਿਹੜੀ ਪ੍ਰਧਾਨ ਹੈ ਉਹ ਅਸ ਸਮਰਾਲੇ ਥਾਣੇ ਦੇ ਵਿੱਚ ਪਹੁੰਚਦੇ ਨੇ ਔਰ ਜਿਸ ਸ਼ਖਸ ਦਾ ਇਹ ਪ੍ਰੋਗਰਾਮ ਸੀ ਔਰ ਜੋ ਆਰਗੇਨਾਈਜ਼ਰ ਸੀ ਉਹ ਵੀ ਨਾਲ ਪਹੁੰਚਦੇ ਨੇ ਔਰ ਆਪਣਾ ਪੱਖ ਪੁਲਿਸ ਨੂੰ ਦੱਸਦੇ ਨੇ ਔਰ ਬੇਨਤੀ ਕਰਦੇ ਨੇ ਕਿ ਮਹਿਜ਼ 10 ਮਿੰਟ ਦੀ ਵੀਡੀਓ ਨੂੰ ਵੇਖ ਕੇ ਜਾਂ ਇਸ ਵੀਡੀਓ ਨੂੰ ਵੇਖ ਕੇ ਤੁਸੀਂ ਇਹ ਅੰਦਾਜ਼ਾ ਨਾ ਲਗਾਓ ਕਿ ਕੌਣ ਸਹੀ ਹੈ ਕੌਣ ਗਲਤ ਹੈ ਉਹਨਾਂ ਨੇ ਕਿਹਾ ਕਿ ਜੋ ਪਰਚਾ ਹੋਇਆ ਬਿਲਕੁਲ ਸਰਾਸਰ ਗਲਤ ਹੋਇਆ ਆਪਣਾ ਪੱਖ ਰੱਖਿਆ ਇਸ ਤਮਾਮ ਟੀਮ ਨੇ ਆਰਗੇਨਾਈਜ਼ਰਾਂ ਨੇ ਔਰ ਜਿਸ ਸ਼ਖਸ ਦਾ ਸ਼ੋਅ ਸੀ ਉਸ ਸ਼ਖਸ ਨੇ ਸੋ ਇੱਕ ਨਵਾਂ ਮੋੜ ਆਇਆ ਉਹਨਾਂ ਦੇ ਦੱਸਣ ਮੁਤਾਬਕ ਇਸ ਲੜਕੀ ਨੇ ਜੋ ਮਾਡਲ ਆਰਟਿਸਟ ਲੜਕੀ ਦੱਸੀ ਜਾ ਰਹੀ ਹੈ ਉਸਨੇ ਸ਼ਰਾਬ ਪੀਤੀ ਹੋਈ ਸੀ ਔਰ ਗਾਲੀ ਗਲੋਚ ਇਸ ਵੱਲੋਂ ਪਹਿਲਾਂ ਸ਼ੁਰੂ ਕੀਤੀ ਗਈ ਇਸ ਦੀ ਗਲਤੀ ਦੱਸੀ ਜਾ ਰਹੀ ਹੈ ਸੋ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਲੱਗੀ ਹੋਈ ਹੈ ਜਾਂਚ ਦੇ ਵਿੱਚ ਲੱਗੀ ਹੋਈ ਹੈ ਕਿ ਕੀ ਸਹੀ ਮਾਇਨੇ ਦੇ ਵਿੱਚ ਇਹ ਮਾਮਲਾ ਸੀ ਕਿਉਂਕਿ ਜਿਸ ਪੈਲਸ ਦੇ ਵਿੱਚ ਇਹ ਮਾਮਲਾ ਹੋਇਆ ਹੈ ਇਹ ਹਾਲਸਾ ਵਾਪਰਿਆ ਉਸ ਪੈਲਸ ਦੀ ਸੀਸੀਟੀਵੀ ਫੁਟੇਜ ਵੀ ਜਿਹੜੀ ਹੈ ਉਹ ਪੁਲਿਸ ਵੱਲੋਂ ਖੰਗਾਲੀ ਜਾਏਗੀ ਔਰ ਵੇਖਿਆ ਜਾਏਗਾ ਕਿ ਅਸਲ ਦੇ ਵਿੱਚ ਕਸੂਰवार ਕੌਣ ਸੀ ਕਿਉਂਕਿ ਜਿਹੜੇ ਉਹਨਾਂ ਦੇ ਸਾਥੀ ਕਲਾਕਾਰ ਸੀ ਉਹ ਇਸ ਲੜਕੀ ਦੇ ਵਿੱਚ ਹੀ ਕਸੂਰ ਕੱਢ ਰਹੇ ਨੇ ਡੀਜੇ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਇਸ ਲੜਕੀ ਦੇ ਵਿੱਚ ਕਸੂਰ ਕੱਢ ਰਹੇ ਨੇ ਸੋ ਸਹੀ ਕੀ ਮਾਮਲਾ ਹੈ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ ਸੋ ਦੱਸ ਦਈਏ ਕਿ ਜਿਹੜੇ ਉੱਥੇ ਤਮਾਮ ਆਰਗੇਨਾਈਜ਼ਰ ਜਾਂ ਡੀਜੇ ਐਸੋਸੀਏਸ਼ਨ ਦੇ ਪ੍ਰਧਾਨ ਪਹੁੰਚੇ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਆਓ ਆਪਾਂ ਉਸ ਜਾਣਕਾਰੀ ਨੂੰ ਵੀ ਸੁਣ ਲੈਨੇ ਆ ਮੇਰਾ ਨਾਮ ਸੋਖੇਪੁਰ ਪ੍ਰੈਜ਼ੀਡੈਂਟ ਪੰਜਾਬ ਜੀ ਮੇਰੇ ਤੋਂ ਸਮਾਪੁਰਸ਼ ਨੇ ਪਹੁੰਚੇ ਹਾਂ ਜੀ ਕਹਿਣਾ ਚਾਹੁੰਦੇ ਹਾਂ ਕਿ ਜੋ ਵੀਡੀਓ ਵਾਇਰਲ ਹੋਈ ਸੀ ਸਾਹਿਬ ਉਸਨੇ ਪੱਟਾ ਪਾ ਦਿੱਤਾ ਠੀਕ ਹੈ ਮੈਂ ਜੀ ਦੇਖੋ ਜੀ ਇਹ ਜਿਹੜੀ ਇੰਟਰਵਿਊ ਦਾ ਆਪਣੀ ਆ ਰਹੀ ਆ ਠੀਕ ਹੈ 10 ਸਕਿੰਟ ਦੀ ਵੀਡੀਓ ਆ ਰਹੀ ਆ ਦੇਖੋ ਪਹਿਲਾਂ ਤਾਂ ਸਾਨੂੰ ਵੀ ਇਹ ਦੇਖ ਕੇ ਬੜਾ ਦੁੱਖ ਲੱਗਿਆ ਸੀ ਵੀ ਕਿਉਂਕਿ ਸਾਡੇ ਪਰਿਵਾਰ ਦੀ ਕੁੜੀ ਆ ਜੀ ਇਹ ਗਲਤ ਹੋਇਆ ਪਰ ਜਦੋਂ ਅਸੀਂ ਸਾਰੀ ਗੱਲ ਤੱਕ ਪਹੁੰਚੇ ਫੇਰ ਹੀ ਇਹ ਗੱਲ ਤੱਕ ਪਤਾ ਲੱਗਦਾ ਉਸ ਟਾਈਮ ਸਾਡੇ ਦੇਖੋ ਬਿੱਟੂ ਭਾਜੀ ਜਿਨ੍ਹਾਂ ਦਾ ਫੈਕਸ਼ਨ ਸੀ ਲੱਡੀ ਭਾਜੀ ਹੈ ਨਾ ਬਾਕੀ ਸਾਡੇ ਭੰਗੜੇ ਵਾਲੇ ਜੋ ਵੀ ਸਾਡੀਆਂ ਲੜਕੀਆਂ ਸੀ ਉੱਥੇ ਮੌਜੂਦ ਸੀ ਉਹਨਾਂ ਦਾ ਪਤਾ ਲੱਗਦਾ ਵੀ ਪਰਿਵਾਰ ਨੇ ਦੋ ਚਾਰ ਵਾਰ ਆ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਸਟੇਜ ਤੇ ਨਾ ਆਓ ਠੀਕ ਹੈ ਜੀ ਜਦੋਂ ਸਾਨੂੰ ਪੇਮੈਂਟ ਦੇਤੀ ਸਾਡੇ ਵੀ ਕਿਸੇ ਆਰਗੇਨਾਈਜ਼ਰ ਨੇ ਪੇਮੈਂਟ ਦੇਤੀ ਸਾਡਾ ਫਰਜ਼ ਹੈ ਜੀ ਉਸ ਟਾਈਮ ਸਟੇਜ ਤੇ ਨਹੀਂ ਆਉਣਾ ਠੀਕ ਹੈ ਸਾਡਾ ਕੰਮ ਖਤਮ ਕਰਾਵੇ ਕੋਈ ਨਾ ਕਰਾਵੇ ਠੀਕ ਹੈ ਜੀ ਸਾਨੂੰ ਉੱਥੋਂ ਚਲੇ ਜਾਣਾ ਚਾਹੀਦਾ ਪਰ ਇਹ ਲੜਕੀ ਵਾਰ-ਵਾਰ ਜिद ਕਰਕੇ ਸਟੇਜ ਤੇ ਆ ਰਹੀ ਸੀ ਇਸ ਕਰਕੇ ਹੀ ਪਾਰਟੀ ਨਾਲ ਦੁਆਰਾ ਰੌਲਾ ਪੈ ਗਿਆ ਜਿਵੇਂ ਜੇ ਪਤਾ ਲੱਗ ਰਿਹਾ ਕਿ ਜੋ ਡਾਂਸ ਤੇ ਡਰਿੰਕ ਕੀਤੀ ਇਹਦੇ ਵਿੱਚ ਕਿੰਨੇ ਬਿਲਕੁਲ ਦੇਖੋ ਜੀ ਅਸੀਂ ਉੱਥੇ ਮੌਜੂਦ ਨਹੀਂ ਸੀ ਆਪਾਂ ਤਾਂ ਇਹ ਗੱਲ ਕਹਿੰਦੇ ਆਂ ਵੀ ਉੱਥੇ ਹਰ ਇੱਕ ਚੀਜ਼ ਦਾ ਦੇਖੋ ਮਰਾਇਆ ਕਰਾਣਾ ਕਰਾਣਾ ਚਾਹੀਦਾ ਕਿਉਂਕਿ ਡਰਿੰਕ ਉਹਦੇ ਵਿੱਚ ਆ ਜਾਣੀ ਚਾਹੀਦੀ ਲੜਕੀ ਨੇ ਮਾਰਨਿੰਗ ਇਹੀ ਚੀਜ਼ ਦੀ ਇੰਟਰਵਿਊ ਪਾਈ ਆ ਵੀ ਮੈਂ ਡਰਿੰਕ ਕਰਦੀ ਆ ਤੇ ਬਾਕੀ ਹੀ ਉਹ ਡਰਿੰਕ ਕਰਦੀ ਆ ਜੀ ਇਹ ਚ ਕੋਈ ਦੋ ਰਹਿ ਨਹੀਂ ਡਰਿੰਕ ਕਰਦੀ ਆ ਤੁਸੀਂ ਆਪ ਕੋਈ ਸੈਸ਼ਨ ਆ ਜੀ ਕੀ ਮੰਗ ਦੇਖੋ ਜੀ ਅਸੀਂ ਸਾਨੂੰ ਜੇ ਸਾਡਾ ਪਰਿਵਾਰ ਇੱਕ ਕੋਈ ਫੈਕਸ਼ਨ ਦਿੰਦਾ ਦੇਖੋ ਅਸੀਂ ਕੰਮ ਸਾਡਾ ਰਜਗਾਰ ਤੁਹਾਡੇ ਪਾਰਟੀਆਂ ਦੇ ਸਰਤੇ ਹੀ ਚੱਲਦਾ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਨਾਲ ਪਰਿਵਾਰ ਦੇ ਨਾਲ ਕੋਈ ਗਲਤ ਹੋਵੇ ਠੀਕ ਹੈ ਜੀ ਕਿਸੇ ਪਰਿਵਾਰ ਦੇ ਮੁੰਡੇ ਨਾਲ ਗਲਤ ਹੋਵੇ ਜੋ ਸਚਾਈ ਹੈ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਉਹ ਗੇਰਖਣੀ ਚਾਹੀਦੀ ਹੈ ਇੱਥੇ ਸਾਡੇ ਜੋ ਵੀ ਆਰਗੇਨਾਈਜ਼ਰ ਸੀ ਮੁੰਡੇ ਸੀ ਕੁੜੀਆਂ ਸੀ ਸਾਰੇ ਮੌਜੂਦ ਆ ਜੀ ਜੋ ਵੀ ਉੱਥੇ ਗੱਲਬਾਤ ਹੋਈ ਹੈ ਉਹ ਮੌਜੂਦ ਆ ਉਹਦਾ ਸਿਰਫ ਇਹ ਹੀ ਕਹਿਣਾ ਵੀ ਜਿਹੜਾ ਜਿਹੜੇ ਗਰੁੱਪ ਨਹੀਂ ਸਾਡੇ ਆਪਸ ਵਿੱਚ बटे ਹੋਏ ਨੇ ਕੋਸ ਗਰੁੱਪ ਸਾਡੇ ਨੂੰ ਲੱਗ ਜਣੇ ਜਿਹੜੇ ਗਰੁੱਪ ਸਾਡੇ ਪਹਿਰੇ ਐਕਟਿਵ ਬਿਲਕੁਲ ਨਹੀਂ ਜੀ ਬਿਲਕੁਲ ਨਹੀਂ ਇੱਥੇ ਕੋਈ ਐਨਟੀ ਵਾਲੀ ਗੱਲ ਨਹੀਂ ਹੈਗੀ ਤੁਸੀਂ ਜਿਹੜੇ ਵੀ ਆਰਗੇਨਾਈਜ਼ਰਾਂ ਨੂੰ ਕਹੋ ਦੇਖੋ ਇੱਕ ਪਰਿਵਾਰ ਦੀ ਤਰ੍ਹਾਂ ਚੱਲਦੇ ਆ ਸਾਡੀਆਂ ਪੰਜਾਬ ਲੈਵਲ ਤੇ ਟੀਮਾਂ ਤੁਸੀਂ ਦੱਸੋ ਉਹਦੇ ਨਾਲ ਕਿਹੜਾ ਆਰਗੇਨਾਈਜ਼ਰ ਖੜਕੇ ਉਹਨੇ ਇੰਟਰਵਿਊ ਦਿੱਤੀ ਹੈ ਜੀ ਵੀ ਇਹ ਗਲਤ ਹੋਇਆ ਠੀਕ ਹੈ ਜੀ ਉੱਥੇ ਪਤਾ ਤਾਂ ਉਹਨਾਂ ਤੋਂ ਲੱਗਣਾ ਜਿਹੜੇ ਉੱਥੇ ਮੌਜੂਦ ਸੀਗੇ ਜੀ ਕਿਉਂਕਿ ਦੇਖੋ ਲੱਡੀ ਗੱਲ ਜਿਹੜਾ ਉਹ ਕਹਿ ਰਹੀ ਹੈ ਨਾ ਵੀ ਵਾਰ-ਵਾਰ ਵੀ ਪਾਰਟੀਆਂ ਵਾਲੇ ਸਾਡੀ ਸੇਫਟੀ ਨਹੀਂ ਕਰਦੇ ਸਾਡੀ ਕੋਈ ਸੇਫਟੀ ਨਹੀਂ ਦੇਖੋ ਜੀ ਉਹ ਵਾਰ-ਵਾਰ ਆਰਗੇਨਾਈਜ਼ਰ ਜਿਹੜੇ ਬੰਦਾ ਉਹਨੂੰ ਲੈ ਕੇ ਗਿਆ ਜਾਂ ਨ ਆਰਗੇਨਾਈਜ਼ਰ ਉੱਤੇ ਹਾਜ਼ਰ ਸੀਗੇ ਉਹਨਾਂ ਨੇ ਬਾਰ ਬਾਰ ਉਹਦੀ ਮਿਹਨਤ ਕੀਤੀ ਹੈ ਵੀ ਤੂੰ ਇੱਥੋਂ ਚਲੀ ਜਾ ਤੇ ਉਹ ਮੁੰਡਾ ਲਾਢੀ ਗੈਲੋ ਦੇ ਅੱਗੇ ਹੋ ਕੇ ਠੀਕ ਹੈ ਜੀ ਉਹਨੂੰ ਫੜ ਰਿਆ ਤੇ ਫਿਰ ਵੀ ਉਹ ਗੰਦੀਆਂ ਗਾਲਾਂ ਕੱਢ ਰਹੀ ਹੈ ਮੈਂ ਜੀ ਅਲੀਸ਼ਾ ਪ੍ਰਧਾਨ ਲੁਧਿਆਣੇ ਤੋਂ ਮੈਂ ਜੀ ਮੈਂ ਕਿ ਵੀਡੀਓ ਵਾਇਰਲ ਹੋ ਗਈ ਜਿੱਦਿ ਉਸ ਆਰਟਿਸਟ ਤੇ ਗਲਾਸ ਮਾਰਿਆ ਗਿਆ ਤੇ ਸਮਰਾਲਾ ਪੁਲਿਸ ਨੇ ਮਕਦਮਾ ਕਰ ਦਿੱਤਾ ਹਾਂ ਜਿੱਦਿ ਸਮਰਾਲਾ ਪੁਲਿਸ ਤੇ ਪਹੁੰਚੇ ਕੀ ਕਹਿਣਾ ਚਾਹੁੰਦੇ ਇਹ ਗੱਲ ਤੋਂ ਹੈ ਜੀ ਜੇ ਉਹਨਾਂ ਤੇ ਪਰਚਾ ਦਰਜ ਹੋ ਗਿਆ ਕਿਉਂਕਿ ਕਿ ਵੀਕ 10 ਅਗਰ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ ਗਲਤ ਹੈ दस सेकेंड की वीडियो कुछ नहीं पता लगता उ जेडे पैलेस फंक्शन से उत्थे कैमराज लगे हुए हैं वो कैमराज की भीडियो कढ़ाओ सुन चाया मैं उन दपॉट प्रेजेंट नहीं कि उन्हें माइक पहले ऑडियंस में बहुत कुछ बोलिया है ठीक है ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ ਇੱਕ ਪਾਸੇ ਹੈ ਲੇਕਿਨ ਕਦੇ ਵੀ ਕੁੜੀ ਦਾ ਸਟੇਜ ਤੇ ਗਾਲੀ ਗਲੋਚ ਕਰਨ ਦਾ ਮਤਲਬ ਨਹੀਂ ਬਣਦਾ ਕਿਉਂਕਿ ਅਸੀਂ ਉਸ ਟਾਈਮ ਅਭੀ 25 ਮੈਂਬਰ ਆ ਉਹ ਪੂਰੀ ਬਰਾਤ ਹੈ ਹੈਨਾ ਫੇਰ ਵੀ ਉਹ ਬਹੁਤ ਡੀਸੈਂਟ ਬੰਦੇ ਸੀਗੇ ਜਿਨ੍ਹਾਂ ਨੇ ਮਤਲਬ ਫੇਰ ਵੀ ਕੀ ਐ ਭੈਣੇ ਤੂੰ ਚਲੀ ਜਾ ਪੇਮੈਂਟ ਵੀ ਦੇ ਦਿੱਤੀ ਉਹਨਾਂ ਦੇ ਹੱਥ ਤੇ ਗਲਤ ਹੋਇਆ ਗਾਲੀ ਗਲੋਚ ਦਾ ਮਤਲਬ ਨਹੀਂ ਸੀ ਲਾਡੀ ਗੇਲਬਾ ਜੀ ਉਹਨੂੰ ਬਚਾ ਵੀ ਰਏ ਕਿ ਤੂੰ ਛੱਡ ਲੜਾਈ ਨਹੀਂ ਕਰਨੀ ਫੇਰ ਇੱਕ ਇੰਟਰਵਿਊ ਚੋ ਕਹਿ ਰਹੀ ਆ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ ਹੈਨਾ ਮੈਨੂੰ 20 ਸਾਲ ਕੰਮ ਕਰਦੀ ਨੂੰ ਹੋ ਗਿਆ ਜੀ 200 250 ਹਜ਼ਾਰ ਬੰਦਾ ਵੀ ਬਰਾਤ ਚ ਹੁੰਦਾ ਹੈ ਤੇ ਅਸੀਂ ਇਕੱਲੇ ਤਾਂ ਉੱਥੋਂ ਨਿਕਲ ਕੇ ਨਹੀਂ ਆ ਸਕਦੇ ਅਗਰ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰੇਗਾ ਤਾਂ ਅਸੀਂ ਕਿੱਦਾਂ ਇਕੱਲੇ ਬਚ ਕੇ ਆ ਜਾਾਂਗੇ ਜੀ ਉੱਥੋਂ ਤੁਸੀਂ ਵੀ ਸਮਝਦਾਰ ਹੋ ਜੀ ਵੀ ਕਿ ਲੱਖਰ ਬੇਲਾ ਤੇ ਪਾਰਟੀ ਲੰਦੇ ਤੁਹਾਡੇ ਬਹੁਤ ਨਹੀਂ ਲੱਗਦੇ ਪੈਸੇ ਲੱਗਦੇ ਨਹੀਂ ਇੱਕ ਕੱਲ ਛੋਟੀ ਗਲਤੀ ਕਰਤੀ ਕਹਿ ਲਈਓ ਤੁਸੀਂ ਤੱਕ ਰਹੀ ਗਲਤੀ ਹੈ ਵੀ ਜੋ ਵੀ ਵੀਡੀਓ ਆਇਆ ਝੂਠ سامنے ਆਇਆ ਕਿ ਲੋਕ ਇਸ ਦਾ ਡਰ ਦੇ ਵਿੱਚ ਆ ਜਾਂਦੇ ਨੇ ਕਿ ਅਸੀਂ ਇਹ ਜੋ ਪ੍ਰੋਗਰਾਮ ਕਰਾਣਾ ਨਹੀਂ ਚਾਹੀਦੇ ਕਿ ਸਾਡੇ ਮਾਹੌਲ ਖਰਾਬ ਹੋ ਜਾਂਦੇ ਨੇ ਫੰਕਸ਼ਨ ਖਰਾਬ ਹੋ ਜਾਂਦੇ ਨੇ ਬਿਲਕੁਲ ਜੀ ਅਸੀਂ ਤਾਂ ਹੀ ਪਾਰੇ ਜਣੇ ਇਕੱਠੇ ਹੋ ਕੇ ਪੰਜਾਬ ਪ੍ਰਬੰਧ ਸੁਖਸ਼ੇਰਪੁਰ ਸਰਪੰਚ ਸਾਡੇ ਲਾਡੀ ਵੀਰ ਜੀ ਅਸੀਂ ਸਾਰੇ ਤਾਂ ਹੀ ਇੱਥੇ ਸਾਰੇ ਇਕੱਠੇ ਹੋਏ ਆ ਕਿ ਇਹ ਕੰਮ ਖਰਾਬ ਹੋ ਰਿਹਾ ਗਲਤ ਹੋ ਰਿਹਾ ਜੋ ਸਾਡੇ ਨਾਲ ਹੋ ਰਿਹਾ ਗਾਹਾਂ ਗਾਹਾਂ ਇਹ ਕੰਮ ਵੱਧ ਰਿਹਾ ਘਟ ਨਹੀਂ ਰਿਹਾ ਹਲੋ ਸਾਨੂੰ ਫੈਮਲੀਆਂ ਫੰਕਸ਼ਨ ਨਹੀਂ ਕਿ ਡਰਬੀਆਂ ਮਾਰੀਆਂ ਨਹੀਂ ਬੁੱਕ ਕਰਾਉਣ ਗਈਆਂ ਜੀ ਪੀ ਸਾਡੇ ਘਰ ਘਰ ਦੇ ਵਿੱਚ ਗੱਲ ਨੂੰ ਲੜਾਈ ਝਗੜਾ ਹੋਊਗਾ ਇਹ ਸਾਡੇ ਕੰਮ ਤੇ ਬਹੁਤ ਵੱਡਾ ਅਸਰ ਆ ਜੀ ਬਾਕੀ ਸਿਮਰ ਨੂੰ ਸਭ ਤੋਂ ਪਹਿਲਾਂ ਫੋਨ ਵੀ ਕੀਤਾ ਗਿਆ ਜੀ ਅਸੀਂ ਠੀਕ ਆ ਜੀ ਉਹ ਕਹਿੰਦੀ ਵੀ ਮੈਂ ਬਾਅਦ ਚ ਗੱਲ ਕਰੂੰਗੀ ਅਸੀਂ ਉਹਨੂੰ ਹਰ ਇੱਕ ਚੀਜ਼ ਪੁੱਛਣੀ ਚਾਹੀਏ ਵੀ ਭਾਈ ਤੇਰੇ ਨਾਲ ਕੀ ਗੱਲ ਹੋਈ ਐ ਇਦਾਂ ਨਹੀਂ ਵੀ ਅਸੀਂ ਉਹਨੂੰ ਫੋਨ ਨਹੀਂ ਕੀਤਾ ਤੇ ਉਹ ਮੈਨੇਜਰ ਆ ਉਹਦੇ ਅਮਨ ਜੀ ਠੀਕ ਆ ਅਸੀਂ ਉਹਨੂੰ ਵੀ ਫੋਨ ਕੀਤਾ ਵੀ ਵੀਰੇ ਮੈਨੂੰ ਦੱਸ ਕੀ ਗੱਲ ਬਾਤ ਹੋਈ ਐ ਅਸੀਂ ਪੰਜਾਬ ਟੀਮ ਨੇ ਪੂਰੀ ਗੱਲ ਬਾਤ ਉਹਦੇ ਨਾਲ ਵੀ ਕਰਨੀ ਚਾਹੀਦੀ ਫਿਰ ਅਸੀਂ ਜੋ ਉੱਥੇ ਮੌਜੂਦ ਸੀਗੇ ਕੱਲਾ ਕੱਲਾ ਸਾਡਾ ਮੈਂਬਰ ਸੀ ਇਹਨੂੰ ਹਰ ਇੱਕ ਗੱਲ ਪੁੱਛੀ ਵੀ ਪਾਰਟੀ ਉੱਥੇ ਹਾਜ਼ਰ ਸੀ ਪਾਰਟੀ ਨੇ ਠੀਕ ਹੈ ਜੀ ਅੱਛਾ ਉਹਨਾਂ ਨੇ ਪੇਮੈਂਟ ਦੇਤੀ ਸੀ ਠੀਕ ਹੈ ਉਸ ਤੋਂ ਬਾਅਦ ਵੀ ਗਾਲੀ ਗਲੋਚ ਕੀਤਾ ਜਾ ਰਿਹਾ ਦੇਖੋ ਕੋਈ ਵੀ ਬੰਦਾ ਕਿਸੇ ਨੂੰ ਕਿੰਨੀ ਗਵਾਰ ਗਾਲੀ ਗਲੋਚ ਕਰ ਲੋ ਤੇ ਕਿੰਨੀ ਗਵਾਰ ਉਹ ਬਰਦਾਸ਼ਤ ਕਰ ਲੋ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਪਰਿਵਾਰਾਂ ਦੇ ਨਾਲ ਮਤਭੇਦ ਪਵੇ ਕੀ ਕੋਈ ਜਿਹੜਾ ਪਰਫਾਰਮਰ ਹੁੰਦਾ ਹੈ ਜਾਂ ਉਹ ਲੇਡੀ ਹੋਵੇ ਜਾਂ ਫੀਮੇਲ ਮੇਲ ਹੋਵੇ ਡ੍ਰਿੰਕ ਕਰਨ ਤੋਂ ਬਾਅਦ ਕੀ ਤੁਸੀਂ ਉਹ ਸਟੇਜ ਤੇ ਅਲਾਉ ਕਰਦੇ ਹੋ ਭਾਈ ਦੇਖੋ ਅਸੀਂ ਨਹੀਂ ਚਾਹੁੰਦੇ ਸਾਨੂੰ ਨਹੀਂ ਪਤਾ ਲੱਗਦਾ ਉਹਦੇ ਵਿੱਚ ਦੇਖੋ ਆਰਗੇਨਾਈਜ਼ਰ ਸਟੇਜ ਤੇ ਹੁੰਦਾ ਦੇਖੋ ਕਿੰਨੀ ਪਾਰਟੀ ਵੇਖੀ ਹੁੰਦੀ ਆ ਜੋ ਉਹਨੂੰ ਹੈਂਡਲ ਕਰਦਾ ਹੁੰਦਾ ਆਰਗੇਨਾਈਜ਼ਰ ਨੂੰ ਉਸ ਬਾਰੇ ਕੁਝ ਨਹੀਂ ਪਤਾ ਠੀਕ ਹੈ ਵੀ ਉਹਨੇ ਡਰਿੰਕ ਕੀਤੀ ਆ ਜਾਂ ਨਹੀਂ ਕੀਤੀ ਦੇਖੋ ਉਹਦਾ ਉਦੋਂ ਬਾਅਦ ਪਤਾ ਲੱਗਦਾ ਆ ਨਾ ਵੀ ਜੇ ਕੋਈ ਗੱਲਬਾਤ ਹੁੰਦੀ ਆ ਵੀ ਭਾਈ ਉਹਨੇ ਡਰਿੰਕ ਕੀਤੀ ਆ ਦੋ ਪ੍ਰਧਾਨ ਇਕੱਠੇ-ਇਕੱਠੇ ਵਿੱਚ ਕਿ ਤੁਸੀਂ ਸਿਮਰ ਸੰਧਰ ਖਿਲਾਫ ਕੋਈ ਸਟੈਪ ਲਓ ਅਸੀਂ ਤਾਂ ਦੇਖੋ ਜੀ ਇਹ ਕਹਿੰਦੇ ਆ ਵੀ ਪੁਲਿਸ ਨੂੰ ਪੂਰੀ ਕਾਰਵਾਈ ਕਰਕੇ ਇਨਕੁਆਇਰੀ ਕਰਕੇ ਠੀਕ ਹੈ ਜੀ ਕਾਰਵਾਈ ਕਰਨੀ ਚਾਹੀਦੀ ਆ ਇੱਕ 10 ਸੈਕਿੰਡ ਦੀ ਵੀਡੀਓ ਦੇਖ ਕੇ ਉਹ ਹਰ ਇੱਕ ਚੀਜ਼ ਉਹਦੇ ਵਿੱਚ ਇਹ ਗੱਲ ਕਹੀ ਜਾਂਦੀ ਆ ਵੀ ਜੋ ਕੁੜੀ ਦੇ ਗਲਾਸ ਮਾਰਿਆ ਜੀ ਉਹ ਗਲਤ ਹੋਇਆ ਠੀਕ ਹੈ ਜੀ ਡਾਇਰੈਕਟਰ ਕੰਪਲੀਟ ਕੀਤੀ ਜੋਗੀ ਤੁਹਾਡੇ ਵੱਲੋਂ ਬਿਲਕੁਲ ਜੀ ਬਿਲਕੁਲ ਖੜੇ ਆ ਜੀ ਅਸੀਂ ਪੂਰੀ ਪੰਜਾਬ ਟੀਮ ਇੱਥੇ ਖੜੀ ਆ ਹੈ ਨਾ 40 50 ਬੰਦਾ ਆਇਆ ਹੈ ਅਗਰ ਕੋਈ ਆਪਣੇ ਨਾਲ ਬੈਣੀਪਾਲ ਭਾਜੀ ਜਾਂ ਲਾਡੀ ਗਿਲ ਭਾਜੀ ਸਹੀ ਹੈ ਤਾਂ ਹੀ ਅਸੀਂ ਇਹਨਾਂ ਨਾਲ ਖੜੇ ਆ ਮੇਰਾ ਨਾਮ ਆ ਜੀ ਲਾਡੀ ਗਿਲ ਆ ਇਹ ਤੁਸੀਂ ਹਰ ਸਵਾਰਾ ਪੁਲਿਸ ਸਟੇਸ਼ਨ ਆਇਆ ਸੀ ਜਿਹਦੀ ਵੀਡੀਓ ਫਾਇਰਲ ਹੋਈ ਸੀ ਜੋ ਡਾਂਸਰ ਤੇ ਗਲਾਸ ਮਾਰਿਆ ਗਿਆ ਸੀ ਬੜਾ ਵਿਵਾਦ ਉੱਠਿਆ ਤਾਂ ਉਸ ਦੇ ਵਿੱਚ ਤੁਸੀਂ ਸੀ ਜਿਹੜੇ ਡਾਂਸਰ ਨੂੰ ਸਾਈਡ ਤੇ ਲੈ ਕੇ ਜਾ ਰਹੇ ਸੀ ਹਾਂ ਮੈਂ ਇਹੀ ਕਹਿਣਾ ਚਾਹੁੰਦਾ ਜੀ ਦੇਖੋ ਉਹ ਸਿਰਫ ਤੁਸੀਂ 10 ਸਕਿੰਟ ਦੀ ਵੀਡੀਓ ਦੇਖੀ ਆ ਵੀ ਤੁਸੀਂ ਉਹ ਨੂੰ ਲਿਖ ਜਾ ਰਹੇ ਹੋ ਉਹਦੇ ਵਿੱਚ ਪੂਰੀ ਸੱਚਾਈ ਨਹੀਂ ਹੈਗੀ ਜਿਹੜੀ ਸੱਚਾਈ ਅਸਲੀ ਉਹ ਹੋਰ ਆ ਕੀ ਸੱਚਾਈ ਹੈ ਸੱਚਾਈ ਇਹ ਆ ਜੀ ਦੇਖੋ ਉਹ ਪਾਰਟੀ ਨੇ ਦੋ ਤਿੰਨ ਵਾਰ ਉਹਨੂੰ ਕਹਿਤਾ ਜਿਹੜਾ ਉਹ ਕਹਿੰਦੀ ਮੈਨੂੰ ਸਟੇਜ ਤੇ ਨੱਚਣ ਨੂੰ ਹੇਟਾ ਕਰ ਰਹੀ ਸੀ ਨਹੀਂ ਉਹ ਗੱਲ ਨਹੀਂ ਹੋਈ ਉਹਨਾਂ ਨੇ ਇਹ ਕਿਹਾ ਜੀ ਵੀ ਸਟੇਜ ਤੋਂ ਚਲੇ ਜਾਓ ਵੀ ਆਪਣੀ ਪੇਮੈਂਟ ਲਓ ਮੈਡਮ ਜੀ ਅਸੀਂ ਹੋਰ ਤੋਂ ਕੰਮ ਨਹੀਂ ਕਰਾਉਣਾ ਤੁਸੀਂ ਘਰ ਹੀ ਚਲੇ ਜਾਓ ਕਿਉਂ ਕਿ ਆਸ ਹੈ ਉਹਨਾਂ ਨੇ ਵੀ ਕੰਮ ਨਹੀਂ ਕਰਾਂ ਕੀ ਗੱਲ ਕਰਦਾ ਪਤਾ ਕੀ ਗੱਲ ਆ ਉੱਥੇ ਥੋੜੀ ਉਹਨਾਂ ਦੀ ਆਪਸ ਵਿੱਚ ਚਾਨਣ ਮਨ ਹੋ ਗਈ ਸੀ ਉਹਦਾ ਕੰਮ ਨਹੀਂ ਉਹਨਾਂ ਨੂੰ ਅਨਫਿਟ ਰਿਆ ਤੇ ਥੋੜਾ ਜਿਹਾ ਪਤਾ ਨਹੀਂ ਡਰਿੰਕ ਕੀਤੀ ਹੋਈ ਸੀ ਪਤਾ ਨਹੀਂ ਨਹੀਂ ਕੀਤੀ ਹੋਈ ਸੀ ਆਪਾਂ ਇਹ ਨਹੀਂ ਕਹਿ ਸਕਦੇ ਪਤਾ ਕੀ ਗੱਲ ਆ ਉਹਦੇ ਵਿੱਚ ਉਹਨਾਂ ਪਾਰਟੀ ਨੇ ਉਹਨੂੰ ਕਹਿਤਾ ਵੀ ਤੁਸੀਂ ਘਰੇ ਜਾਓ ਪੇਮੈਂਟ ਵੀ ਦੇਤੀ ਪਾਰਟੀ ਨੇ ਬੋਦ ਕਿਹਾ ਕਹਿੰਦੀ ਮੈਂ ਨਹੀਂ ਜਾਣਾ ਮੈਂ ਇੱਥੋਂ ਨਹੀਂ ਜਾਣਾ ਜਿਸ ਵਕਤ ਜਦੋਂ ਕੇਸਲਵਾਰਾ ਗਿਆ ਕਰੋ ਪ੍ਰੋਗਰਾਮ ਚੱਲ ਰਿਹਾ ਨਹੀਂ ਜੀ ਬੰਦ ਸੀ ਉਹਨੇ ਪੇਮੈਂਟ ਜਾ ਕੇ ਸਿੱਧਾ ਜਾ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀ ਤੇ ਜਿਵੇਂ ਲੋਕਾਂ ਦੇ ਵਿੱਚ ਮੈਸੇਜ ਗਿਆ ਕਿ ਹਾਂਜੀ ਡਾਂਸ ਨਾਲ ਗਲਤ ਕਰਦੇ ਨੇ ਲੋਕ ਨਹੀਂ ਜੀ ਇਹਦਾ ਕੋਈ ਗੱਲ ਨਹੀਂ ਗੀ ਕੋਈ ਪਾਰਟੀ ਵੱਲੋਂ ਇਹਦਾ ਕੋਈ ਫਲੇਮ ਹੈ ਹੀ ਨਹੀਂਗਾ ਮੈਂ ਪਾਰਟੀ ਦੇ ਘਟੂ ਘਟ 40 50 ਬਕਸਾਂ ਲਾ ਚੁੱਕੀਆਂ ਪਹਿਲਾਂ ਹੁਣ ਤੁਸੀਂ ਸਮਾਪਤੀ ਪੁਲਿਸ ਤੋਂ ਆਇਓ ਕੀ ਮੰਨ ਕਰਨਾ ਹੈ ਮੰਨ ਕਰਨਾ ਹੈ ਵੀ ਵਸ ਦੇਖੋ ਉਹਦੀ ਪੂਰੀ ਇਨਕੁਆਰੀ ਕੀਤੀ ਜਾਵੇ ਵੀਡੀਓ ਜੀ ਇਹ ਨਹੀਂ ਹੁੰਦਾ ਵੀ ਇੱਕ ਦੇ ਇੱਕ ਪਾਸੇ ਦੇਖ ਕੇ ਕਹਿ ਦਈਏ ਵੀ ਆਪਾਂ ਦੂਜੇ ਦੇ ਕਾਰਵਾਈ ਕਰਾ ਦਈਏ ਨਹੀਂ ਪਹਿਲਾਂ ਪੂਰੀ ਉਹਦੀ ਇਨਕੁਆਰੀ ਕੀਤੀ ਜਾਵੇ ਕੀ ਨਾਮ ਤੁਹਾਡਾ ਮੇਰਾ ਨਾਮ ਬਿੱਟੂ ਦੇ ਨਿਕਲਿਆ ਮੈਂ ਚੰਡੀਗੜ੍ਹ ਤੋਂ ਪੀ ਨੰਬਰ ਮੇਰਾ ਗਰੁੱਪ ਬੀਜ ਹੈ ਤੇ ਜਿਹੜੀ ਆ ਦੋ ਤਿੰਨ ਦਿਨ ਤੋਂ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਲੜਕੀ ਦੀ ਵੀ ਇਹਦੇ ਬਾਰੇ ਆਪਾਂ ਗੱਲ ਕਰਨੀ ਹੈ ਕਿ ਇਹਦੀ ਜਿਹੜੀ ਅਸਲ ਸਚਾਈ ਆ ਉਹ ਵੀਡੀਓ ਇਕੱਲੀ ਪੁਰ ਜਿਹੜੀ 10 ਕਿੰਨੇ ਵੀਡੀਓ ਉਹ ਦੇਖ ਕੇ ਨਹੀਂ ਪੂਰੀ ਵੀਡੀਓ ਰੱਖੀ ਜਾਵੇ ਤੇ ਰਿਕਾਰਡਿੰਗ ਕਢਾਓ ਤੇ ਆਪਣਾ ਟੈਲਸ ਤੋਂ ਉਹਦੇ ਵਿੱਚ ਪੂਰਾ ਸਾਰਾ ਹੋਊਗਾ ਤੇ ਇਹ ਕੁੜੀ ਸਟੇਜ ਦੇ ਉੱਪਰ ਤੇ ਪਾਰਟੀ ਨੂੰ ਗਲਤ ਬੋਲ ਰਹੀ ਸੀ ਮਾਈਕਲੇ ਵਿੱਚ ਤੇ ਪਾਰਟੀ ਨੇ ਇਹਨੂੰ ਥੱਲੇ ਜਾਣ ਵਾਸਤੇ ਕਿਹਾ ਜਾਂ ਕਿ ਫਲੋਰ ਤੇ ਜਾਣ ਵਾਸਤੇ ਕਿਹਾ ਇਹਨੂੰ ਤੇ ਫਿਰ ਇਹ ਥੱਲੇ ਗਈ ਨਹੀਂ ਦੁਬਾਰੇ ਡੀਜੇ ਬੰਦ ਕਰਵਾਤੇ ਆ ਉਹਨਾਂ ਨੇ ਵੀ ਤੁਸੀਂ ਜਾਓ ਸਾਡੀ ਪੇਬਲ ਵੀ ਦੇਤੀ ਇਹ ਕੁੜੀ ਫਿਰ ਦੁਬਾਰਾ ਸਟੇਜ ਤੇ ਇਕੱਲੀ ਉੱਪਰ ਸੀ ਡੀਜੇ ਬੰਦੇ ਸੀ ਸਕਰੀਨਾਂ ਬੰਦੇ ਸੀ ਗਿਆ ਕੋਈ ਕੁੜੀ ਨਹੀਂ ਸੀ ਪਿੱਛੇ ਸਟਾਫ ਸਾਰਾ ਪਿੱਛੇ ਖੜਾ ਸੀ ਮੁੰਡੇ ਵੀ ਪੰਗੜਿਆਏ ਤੇ ਕੁੜੀਆਂ ਵੀ ਇਹ ਇਕੱਲੀ ਮਾਈਕ ਦੇ ਵਿੱਚ ਉੱਥੇ ਬੋਲੀ ਸੀ ਫਿਰ ਜਿਵੇਂ ਕੇ ਲੜਕੇ ਵਾਲਾ ਕਹਿਆ ਜਾ ਰਿਹਾ ਵੀ ਜੇ ਮੇਰੇ ਸੈਲਫ ਸਟ੍ਰੈਕ ਤੇ ਜੋ ਕੇ ਇਸ ਪਹੁੰਚੀ ਮੈਂ ਦੁਖੀ ਹੋਗੀ ਨਹੀਂ ਦੁਖੀ ਨਹੀਂ ਇਹਨੇ ਡ੍ਰਿੰਕ ਵੀ ਕੀਤੀ ਹੋਈ ਸੀਗੀ ਇਹ ਥੱਲੇ ਤੋਂ ਫੇਰ ਦੁਬਾਰੇ ਉੱਪਰ ਗਈ ਹੈ ਮਾਈਕ ਵਿੱਚ ਪਾਰਟੀ ਨੂੰ ਗਲਤ ਬੋਲ ਰਹੀ ਸੀ ਉਹ ਜੋ ਗਲਾਸ ਮਾਰਿਆ ਪਾਰਟੀ ਨੇ ਤੇ ਉਹ ਜਦੋਂ ਬਹੁਤ ਜ਼ਿਆਦਾ ਬੋਲ ਰਹੀ ਸੀ ਉਹ ਤਾਂ ਉਹਨਾਂ ਨੇ ਉੱਪਰ ਸਟੇਜ ਤੇ ਉਹਨੂੰ ਗਲਾਸ ਮਾਰੇ ਸੀ ਉਹ ਉਹਨਾਂ ਵਿੱਚ ਸਮਾਣਾਪੁਰਸ ਵੱਲੋਂ ਚਾਰ ਬੰਦੇ ਮਕਰਵਾ ਦਾ ਠੀਕਾ ਕੀ ਕਹਿਣਾ ਚਾਹੁੰਦਾ ਕੀ ਇਨਸਾਫ ਦੀ ਮੰਗ ਕਰਦਾ ਨਹੀਂ ਉਹ ਦੇਖੋ ਪਰਚਾ ਗਲਤ ਹੋਇਆ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਕੱਲਾ ਇੱਕ ਤੁਸੀਂ ਦੇਖ ਕੇ ਪਰਚਾ ਕਰਦੇ ਆ ਤੇ ਜਿਹੜਾ ਲਾਡੀ ਗਿੱਲੇ ਉੱਪਰ ਸਟੇਜ ਦੇ ਉਹ ਹੀ ਲੈ ਕੇ ਆਏ ਸੀ ਇਹਨੂੰ ਉਹੀ 스테ਟ ਤੇ ਥੱਲੇ ਲੈ ਕੇ ਜਾ ਰਿਆ ਸੀਗਾ ਇਹਨੇ ਇਹ ਵੀ ਕਿਹਾ ਮੇਰੀ ਸਪੋਰਟ ਚ ਕੋਈ ਨਹੀਂ ਕਰਿਆ ਉਹ ਬੰਦਾ ਹੀ ਇਹਨੂੰ 스테ਟ ਤੇ ਥੱਲੇ ਲੈ ਕੇ ਜਾ ਰਿਆ ਸੀਗਾ ਸਰ ਇਹ ਵੀਡੀਓ ਵਾਇਰਲ ਹੋਈ ਹੈ ਤਾਂ ਉਹ ਸ਼ਰਾਬ ਪੀ ਲੱਗ ਰਹੀ ਹੈ ਕਿਵੇਂ ਲੱਗ ਰਿਹਾ ਨਹੀਂ ਇਹ ਸ਼ਰਾਬ ਤੇ ਪਤਾ ਨਹੀਂ ਇਹਨੇ ਫੇਮ ਲੈਣ ਵਾਸਤੇ ਇਹ ਕੀਤਾ ਇਹਨੂੰ ਦੇਖੋ ਇਹਨੂੰ ਪਤਾ ਹੀ ਇਨਕੁਆਰੀ ਹੋਣ ਤੋਂ ਬਾਅਦ ਪਤਾ ਲੱਗੋ ਇਹਨੇ ਕੀ ਕੀਤਾ ਸਾਡੇ ਨਾਲ ਗਰੁੱਪ ਹੁੰਦੇ ਨੇ ਕਿ ਤੁਸੀਂ ਵੀ ਕੋਈ ਬੋਤਲ ਨਹੀਂ ਸਾਡੇ ਗਰੁੱਪ ਦਾ ਅੱਜ ਤੱਕ ਕੋਈ ਵੀ ਇੰਨੀਆਂ ਕੁੜੀਆਂ ਆਪਣੇ ਕੋਲ ਕੰਮ ਕਰਦੀਆਂ ਨੇ ਮੁੰਡੇ ਕੁੜੀਆਂ ਕਦੇ ਕਿਸੇ ਦੀ ਕੋਸ਼ਿਸ਼ ਕਰਦੀਆਂ ਨਾ ਕੋਈ ਕੁੜੀ ਇਦਾਂ ਕਰਦੀ ਕੋਈ ਪਾਰਟੀ ਇਦਾਂ ਨਹੀਂ ਕਰਦੀ ਵੀ ਥੱਲੇ ਆਓ ਇਹ ਬਿਲਕੁਲ ਗਲਤ ਹੈ ਇਹ ਆਪ ਉੱਪਰ ਇਸ਼ਾਰੇ ਕਰੀ ਸੀ ਗਲਤ ਤੇ ਇਹਦੇ ਇਹਦਾ ਕਸੂਰ ਹੈ ਹਾਂ ਬਿਊਰੋ ਰਿਪੋਰਟ ਲੁਧਿਆਣਾ ਟਾਈਮ